ਜੇ ਤੁਸੀਂ ਵਡਿਆਈ ਚਾਹੁੰਦੇ ਹੋ, ਦੂਤ ਨੂੰ ਆਖਿਆ, ਜਾ ਕੇ ਅਬਦੁਲ ਖਾਨ ਨੂੰ ਸੁਨੇਹਾ ਲਾ ਵੀ ਜਾ ਵਾਪਸ ਮੁੜ ਜਾ, ਜਾ ਤੈਨੂੰ ਤੇਰੀ ਪਤਨੀ ਉਡੀਕਦੀ ਹੋਏਗੀ, ਤੇਰੇ ਦੋ ਪੁੱਤਰ ਲੈ ਕੇ ਆਏ, ਉਹਨਾਂ ਦੀ ਮਾਂ ਆਪਣੇ ਬੱਚਿਆਂ ਨੂੰ ਉਡੀਕਦੀ ਹੋਏਗੀ, 15,000 ਫੌਜਾਂ ਲੈ ਕੇ ਆਇਆ, ਉਹਨਾਂ ਦੀਆਂ ਬੀਵੀਆਂ ਤੇ ਉਹਨਾਂ ਦੇ ਬੱਚੇ ਆਪਣੇ ਪਿਤਾ ਆਪਣੇ ਭਰਾਵਾਂ ਨੂੰ ਭੈਣਾਂ ਉਡੀਕਦੀਆਂ ਹੋਣਗੀਆਂ। ਤੁਸੀਂ ਚੜ੍ਹ ਕੇ ਆ ਗਏ 15 ਫੌਜ ਲੈ ਕੇ, ਜਾ ਤੈਨੂੰ ਹੁਣ ਵੀ ਮੌਕਾ ਦਿੰਦੇ ਹਾਂ, ਸਾਡੇ ਦਿਲ 'ਚ ਤਰਸ ਹੈ, ਦਇਆ ਹੈ, ਹੁਣ ਵੀ ਵਾਪਸ ਮੁੜ ਜਾ।
ਨਾਹਿ ਤਾਂ ਲਖੋ ਮ੍ਰਿਤੂ ਨਿਰਿਆਈ।
ਤੇ ਜੇ ਫਿਰ ਹੁਣ ਚੜ੍ਹ ਕੇ ਆਏ ਜਾਓਗੇ ਉੱਤੇ, ਤੇ ਫਿਰ ਮੌਤ ਤੇ ਆਏਗੀ ਨਾ। ਜੰਗ ਵਿੱਚ ਜੂਝਣਾ ਸੂਰਮੇ ਦਾ ਕੰਮ ਹੈ, ਤੇ ਜੂਝਦਿਆਂ ਨੂੰ ਫਿਰ ਮੌਤ ਵਰਨ ਲਈ ਆ ਜਾਂਦੀ ਹੈ।
ਕਹੋ ਦੂਤ ਇਮਾ ਅਬਦੁਲ ਖਾਨ।
ਐ ਦੂਤ, ਤੈਨੂੰ ਭੇਜਿਆ, ਜਾ ਅਬਦੁਲ ਖਾਨ ਨੂੰ ਸਾਡੇ ਵੱਲੋਂ ਆਸ ਗੱਲ ਸੁਣਾ ਦੇਈਂ ਤੇ ਸਮਝਾ ਦੇਈਂ ਜੋ ਅਸੀਂ ਆਖੀ ਹੈ।
ਜੇ ਮਿਲਬੋ ਚਹੈ ਮੁਗਲਸ ਖਾਨ।
ਜੇ ਭਾਈ ਨਹੀਂ ਹਟਦਾ, ਤੂੰ ਮੁਗਲਸ ਖਾਨ ਨੂੰ ਮਿਲਣਾ ਜਿਹੜੀ ਮਰਨਾ ਚਾਹੁੰਦਾ ਹੈ,
ਤੂੰ ਚਲ ਆਓ ਨ ਰੋਕੈ ਕੋਈ।
ਤਾਂ ਫਿਰ ਉਹਨੂੰ ਕਹੀਂ ਵੀ ਆ ਜਾਏ ਫਿਰ ਅੱਗੇ, ਫਿਰ ਨਹੀਂ ਰੋਕਦੇ। ਜੇ ਉਹਨੂੰ ਬਾਹਲੀ ਕਾਹਲੀ ਆ ਨਾ ਅਗਲੇ ਜਹਾਨ ਜਾਣ ਦੀ, ਤਾਂ ਕੋਈ ਨਹੀਂ, ਫਿਰ ਉਹਦੀ ਇੱਛਾ ਪੂਰੀ ਕਰ ਦਿਆਂਗੇ।
ਜੇ ਹਟ ਜਾਓ ਤਾਂ ਜੀਵ ਨ ਹੋਈ।
ਪਰ ਉਹਨੂੰ ਸੁਨੇਹਾ ਇਹ ਲਾ ਦਿਓ, ਜੇ ਹਟ ਜਾਏ ਤਾਂ ਜੀਵਨ ਬਚ ਜਾਏਗਾ, ਜੇ ਨਾ ਨਾ ਆਵੇ ਚੜ੍ਹ ਕੇ ਫਿਰ ਜੀਵਨ ਲੰਮਾ ਪਿਆ ਉਹਦਾ, ਬੜੀ ਉਮਰ ਭੋਗੇਗਾ।
ਦੁਹ ਮਹਿ ਇਕ ਨਿਰਣੈ ਕਰ ਲੀਜੈ।
ਜੇ ਅੱਗੇ ਆ ਗਿਆ ਤੇ ਫਿਰ ਮੌਤ, ਆਪਸ਼ਨਾਂ ਦੋ ਹੀ ਨੇ। ਪਹਿਲੀ ਪਿਆਰ ਵਾਲੀ ਹੈ, ਪ੍ਰੇਮ ਨਾਲ ਵਾਪਸ ਚਲੇ ਜਾਓ, ਆਪਣੇ ਸੁੱਖ ਭੋਗੋ, ਮੌਜਾਂ ਮਾਣੋ, ਬੱਚਿਆਂ 'ਚ ਰਹੋ। ਦੂਜੀ ਆਪਸ਼ਨ ਇਹ ਹੈ ਵੀ ਜੇ ਚੜ੍ਹ ਕੇ ਆਓਗੇ ਫਿਰ ਅੱਗੇ ਸ਼ਸਤਰ ਤਿਆਰ ਹੈ, ਬਖਸ਼ਿਆ ਕੋਈ ਨਹੀਂ ਜੇ ਜਾਣਾ, ਇਹ ਯਾਦ ਰੱਖਿਓ ਫਿਰ। ਤੇ ਜੰਗ ਵਿੱਚ ਫਿਰ ਜਿਹੜਾ ਵੀ ਆ ਗਿਆ ਨਹੀਂ ਵੇਖਣਾ, ਪਿਓ ਹੈ ਕਿ ਪੁੱਤਰ ਹੈ ਕਿ ਕਿਸੇ ਭੈਣ ਦਾ ਭਰਾ ਹੈ, ਜਦ ਚੜ੍ਹ ਕੇ ਆ ਗਿਆ, ਸਮਝਾਇਆ ਮੰਨਿਆ ਹੀ ਨਾ, ਤੇ ਫਿਰ ਜੰਗ ਵਿੱਚ ਸੂਰਮੇ ਦਾ ਧਰਮ ਹੁੰਦਾ ਹੈ, ਜੰਗ ਵਿੱਚ ਜੂਝੇ। ਤੀਜਾ ਰਾਹ ਕੋਈ ਨਹੀਂ, ਜਾ ਉਹਦੇ ਨਾਲ ਗੱਲ ਕਰ ਲੈ।
ਲਰਹਿ ਮ੍ਰਿਤਕ ਹੋਏ ਹਟਬੇ ਜੀਜੈ।
ਉਹਨੂੰ ਕਹਿ ਦੇਈਂ ਲੜੇਗਾ ਤੇ ਮੌਤ ਹੈ, ਪਿੱਛੇ ਹਟੇਗਾ ਤੇ ਜ਼ਿੰਦਗੀ ਹੈ ਦੁਨਿਆਵੀ। ਜਾ ਇਹ ਜਾ ਕੇ ਅਬਦੁੱਲੇ ਨੂੰ ਸਮਝਾ ਦੇਈਂ।
ਸੁਣ ਸਿਰ ਧੁਨ ਗਮਨਿਓ ਤਬ ਦੂਤ।
ਸੁਣ ਕੇ ਦੂਤ ਨੇ ਸਿਰ ਫੜ ਲਿਆ ਜੀ ਆਪਣਾ।
ਤਰੇਲੀਆਂ ਛੁੱਟ ਗਈਆਂ, ਤਰੇਲੀਆਂ ਦੂਤ ਨੂੰ, ਕੱਪੜੇ ਭਿੱਜ ਗਏ ਗੁਰੂ ਜੀ ਦੇ ਬਚਨ ਸੁਣ ਕੇ ਤੇ ਵਾਪਸ ਮੁੜਿਆ।
ਦੇਖਿਓ ਗੁਰ ਟਿਕ ਜਥਾ ਕਸੂਤ।
ਜਦੋਂ ਗੁਰੂ ਜੀ ਦਾ ਜਿਸ ਤਰ੍ਹਾਂ ਦਾ ਪ੍ਰਤੀਕੂਲ ਦਸ਼ਾ ਵਾਲਾ ਸੁਭਾਅ ਉਸ ਸਮੇਂ ਉਹਨੇ ਵੇਖਿਆ ਨਾ, ਉਹਨੂੰ ਨਹੀਂ ਸੀ ਇਸ ਗੱਲ ਦਾ ਅੰਦਾਜ਼ਾ ਕਿ ਐਡੀ ਵੱਡੀ ਫੌਜ ਦੇ ਅੱਗੇ ਕੋਈ ਐਦਾਂ ਜੂਝ ਕੇ ਜਾਂ ਇਸ ਤਰੀਕੇ ਦੇ ਵਚਨ ਕਰੇਗਾ। ਉਹਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਜੇ।
ਅਬਦੁਲ ਖਾਨ ਜਾਏ ਸਮਝਾਇਓ।
ਇਹਨੇ ਜਾ ਕੇ ਅਬਦੁਲ ਖਾਨ ਦੇ ਅੱਗੇ ਗੱਲ ਰੱਖੀ ਤੇ ਉਹਨੂੰ ਸਮਝਾਉਣ ਲੱਗਾ ਦੂਤ।
ਕਹਿਓ ਨਿਰਭੈ ਜਿਮਾ ਤਥਾ ਅਲਾਇਓ।
ਕਹਿੰਦਾ ਬਈ ਜਿਹਾ ਜਿਹਾ ਗੁਰੂ ਬਾਰੇ ਸੁਣਿਆ ਸੀ ਨਾ ਵੀ ਨਿਰਭਉ ਹੈ, ਨਿਰਵੈਰ ਹੈ, ਗੁਰੂ ਉੱਦਾਂ ਦਾ ਹੀ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਉਹ ਨਹੀਂ ਜੇ ਡਰਦਾ ਕਿਸੇ ਤੋਂ, ਨਿਰਭੈ ਵੀ ਹੈ ਔਰ ਨਿਰਵੈਰ ਵੀ ਹੈ। ਗੁਰੂ ਦੇ ਵਚਨਾਂ ਤੋਂ ਇੰਜ ਲੱਗਦਾ ਸਾਡੇ ਨਾਲ ਉਹਨੂੰ ਵੈਰ ਕੋਈ ਨਹੀਂ, ਸਾਡੇ ਨਾਲ ਗੁਰੂ ਦੀ ਲੜਾਈ ਕੋਈ ਨਹੀਂ, ਗੁਰੂ ਜੀ ਸਾਡੇ ਉੱਤੇ ਚੜ੍ਹ ਕੇ ਕੋਈ ਨਹੀਂ ਆਏ, ਗੁਰੂ ਜੀ ਨੇ ਸਾਡੇ ਕੋਲ ਦਰਖਾਸਤ ਕੋਈ ਨਹੀਂ ਜੇ ਦਿੱਤੀ, ਤੇ ਗੁਰੂ ਜੀ ਦੇ ਨਾਲ ਦੇ ਜਾਂ ਗੁਰੂ ਜੀ ਦੇ ਸਿੱਖਾਂ ਨੇ ਕੋਈ ਗੁਨਾਹ ਵੀ ਨਹੀਂ ਕੀਤਾ, ਇਹ ਵੀ ਯਾਦ ਰੱਖਿਓ। ਇਹ ਆਖਣ ਲੱਗਾ ਦੂਤ,
ਸੁਪਨੇ ਪੀ ਜਿਮ ਡਰਤ ਨ ਸ਼ੇਰ।
ਕਹਿੰਦਾ ਜਿਵੇਂ ਸੁੱਤੇ ਪਿਆਂ ਸੁਪਨੇ ਵਿੱਚ ਸ਼ੇਰ ਆ ਜਾਏ ਬੰਦੇ ਦੇ, ਤੇ ਬੰਦਾ ਸੁਪਨੇ 'ਚ ਵੀ ਡਰ ਜਾਂਦਾ ਹੈ।
ਤਿਮ ਹੇਰਿਓ ਗੁਰ ਬਡੋ ਦਲੇਰ।
ਇਉਂ ਗੁਰੂ ਜੀ ਵੀ ਬੜੇ ਦਲੇਰ ਤੇ ਯੋਧੇ, ਡਰ ਦੇਣ ਵਾਲੇ ਹਨ ਦੁਸ਼ਮਣਾਂ ਨੂੰ।
ਸ਼ਾਹ ਆਦ ਸੂਬੇ ਉਮਰਾਏ।
ਬਾਦਸ਼ਾਹ ਤੋਂ ਲੈ ਕੇ ਸੂਬੇਦਾਰ ਤੱਕ ਉਮਰਾਵ ਜਿੰਨੇ ਹਨ,
ਤਨਕ ਤਰਾਸ ਕਿਸਨੇ ਨ ਪਾਏ।
ਗੁਰੂ ਕਿਸੇ ਤੋਂ ਨਹੀਂ ਡਰਦੇ, ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਯਜ਼ਦਾਂ ਅਕਾਲ, ਉਹਨੂੰ ਸਿਰ ਝੁਕਾਉਂਦੇ ਹਨ।
ਤਿਆਰ ਲਰਨ ਰਨ ਕੋ ਬਨ ਰਹਿਓ।
ਗੁਰੂ ਜੀ ਆਪਣੇ ਸੂਰਮਿਆਂ ਸਮੇਤ ਤਿਆਰ ਬਰ ਤਿਆਰ ਜੰਗ ਵਿੱਚ ਲੜਨ ਲਈ ਬੈਠੇ ਨੇ।
ਡਰਤ ਨਾ ਟਰਤ ਨ ਸਭ ਬਿਧ ਕਹਿਓ।
ਦੂਤ ਨੂੰ ਕਹਿੰਦਾ, ਅਬਦੁਲ ਤੂੰ ਸਮਝਾਇਆ ਨਹੀਂ? ਉਹ ਕਹਿੰਦਾ ਮੈਂ ਬਥੇਰਾ ਕਿਹਾ, ਡਰ ਵੀ ਦਿੱਤਾ, ਸਮਝਾਉਣਾ ਵੀ ਚਾਹਿਆ, ਗੁਰੂ ਜੀ ਨਾ ਡਰਦੇ ਆ ਨਾ ਟਲਦੇ ਆ, ਮੈਂ ਸਾਰੀਆਂ ਗੱਲਾਂ ਕਹੀਆਂ।
ਸੁਨ ਕਰ ਕੋਪਿਓ ਅਬਦੁਲ ਖਾਨ।
ਹੁਣ ਅਬਦੁਲ ਖਾਨ ਜਲੰਧਰ ਦਾ ਸੂਬੇਦਾਰ, ਜਿਹਨੇ ਅੱਗੇ ਕਈ ਜੰਗਾਂ ਲੜੀਆਂ ਤੇ ਕਈ ਬੰਦਿਆਂ ਨੂੰ ਹਰਾਇਆ, ਜਿਸ ਕੋਲ ਭਾਰੀ ਫੌਜ 15,000 ਦੀ ਗਿਣਤੀ ਦੀ, ਉਸ ਸਮੇਂ ਦੇ ਜਿੰਨੇ ਸ਼ਸਤਰ ਸਨ ਉਹ ਸਾਰੇ ਰੱਖੇ ਹੋਏ, ਫੌਜ ਬੜੀ ਜ਼ਿਆਦਾ, ਉਹ ਬੰਦਾ ਪੈਰ ਕਿੱਥੇ ਪਿੱਛੇ ਪੁੱਟੇ। ਅੱਗੇ ਬੜਾ ਗੁੱਸਾ ਆ ਗਿਆ ਅਬਦੁਲ ਖਾਨ ਨੂੰ।
ਜੰਗ ਕਰਨ ਕੋ ਪਾ ਸਵਧਾਨ।
ਉਹਨੇ ਰਾਹ ਚੁਣਿਆ। ਗੁਰੂ ਜੀ ਨੇ ਦੋ ਰਾਹ ਦਿੱਤੇ ਸੀ, ਇੱਕ ਤਾਂ ਵਾਪਸ ਮੁੜ ਜਾਏ, ਜ਼ਿੰਦਗੀ ਲੈ ਲੈ, ਦੂਜਾ ਰਸਤਾ ਚੜ੍ਹ ਕੇ ਆਏਗਾ ਤੇ ਮੌਤ ਤਿਆਰ ਪਈ ਹੈ। ਇਹਨੇ ਜੀ ਜੰਗ ਕਰਨ ਵਾਲਾ ਰਾਹ ਚੁਣ ਲਿਆ।
ਚਲਿਓ ਸਮੁਖ ਤੋਸੇ ਤੁੰਕਾਰੇ।
ਬਾਬਾ ਆਪਣੇ ਯੋਧਿਆਂ ਨੂੰ ਕਹਿੰਦਾ, ਧੌਂਸਿਆਂ ਨਗਾਰਿਆਂ ਤੇ ਚੋਟ ਮਾਰੋ। ਤੇ ਜਦ ਨਗਾਰਿਆਂ ਤੇ ਵੱਜੀ ਚੋਟ, ਡੰਗ ਡੰਗ ਦੀ ਹੋਈ ਆਵਾਜ਼, ਤੇ ਸੂਰਮੇ ਤਿਆਰ ਬਰ ਤਿਆਰ ਹੋ ਗਏ।
ਬਾਦਤ ਅਪਰ ਬਜੇ ਧਨ ਪਾਰੇ।
ਬਾਜੇ ਵੱਜ ਗਏ, ਟੋਂ ਟੋਂ ਕਰਕੇ ਨਰਸਿੰਗੀਆਂ ਦੀ ਆਵਾਜ਼ ਆਉਣ ਲੱਗ ਪਈ।
ਸ਼ਲਕ ਤੁਫੰਗਣ ਸਮੁਖ ਚਲਾਈ।
ਤੇ ਸਾਧ ਸੰਗਤ ਬੰਦੂਕਾਂ ਦੇ ਵਿੱਚ ਸਲਾਈਆਂ ਮਾਰ ਕੇ ਤੇ ਬੰਦੂਕਾਂ ਨੂੰ ਸਾਫ਼ ਕੀਤਾ ਗਿਆ।
ਉਠਿਓ ਧੂਮ ਰਜ ਜੁਤ ਸਮੁਦਾਈ।
ਇੱਕਦਮ ਹਜ਼ਾਰਾਂ ਹੀ ਬੰਦੂਕਾਂ ਇਕੱਠੀਆਂ ਚੱਲੀਆਂ, ਅਸਮਾਨੀ ਫੈਰ ਕੀਤੇ ਗਏ, ਅਸਮਾਨਾਂ ਵਿੱਚ ਬੱਦਲ ਛਾ ਗਏ।
ਸੈਨਾ ਕਿਦੋਂ ਕਟਾ ਚੜਿਆਈ।
ਸੈਨਾ ਕਾਹਦੀ 15,000 ਮਾਨੋ ਕਾਲੀਆਂ ਘਟਾਵਾਂ ਚੜ੍ਹ ਕੇ ਆਈਆਂ ਹੋਵਣ।
ਤੁਖੇ ਪਲੀਤੇ ਛਟਾ ਸੁਹਾਈ।
ਤੇ ਪਲੀਤੇ ਧੁਖ ਰਹੇ ਐ ਤੇ ਛਟਾ ਸ਼ੋਭਨੀਕ ਹੋ ਰਹੀਆਂ ਨੇ।
ਕਰਕਤ ਗਾਜ ਗਿਰਤ ਬਹੁ ਬਾਰੀ।
ਜਦੋਂ ਬੰਦੂਕਾਂ ਚੱਲਦੀਆਂ ਨੇ ਨਾ ਜੀ, ਤੇ ਆਵਾਜ਼ ਬੜੀ ਆਉਂਦੀ ਆ, ਕੜ ਕੜਕ ਦੀ ਆਵਾਜ਼ ਉੱਠਦੀ, ਜਿਵੇਂ ਬਿਜਲੀ ਕੜਕਦੀ ਹੈ, ਇਸ ਤਰ੍ਹਾਂ ਦੀ ਹੈ।
ਕਾਤਰ ਸਰਪ ਸੁਖ ਡਰ ਪਾਰੀ।
ਤੇ ਗੋਲੀਆਂ ਬਹੁਤ ਡਿੱਗਦੀਆਂ ਹਨ ਤੇ ਜਿਵੇਂ ਮੀਂਹ ਪੈਂਦਾ ਹੈ, ਤੇ ਸਰਪਾਂ ਰੂਪੀ ਕਾਇਰ ਬਹੁਤੇ ਡਰ ਨਾਲ ਸੰਕੋਚ ਦੇ, ਜਿਵੇਂ ਬਿਜਲੀ ਕੜਕਦੀ ਤੋਂ ਸੱਪ ਨਹੀਂ ਨਾ ਸੱਪ ਡਰਿਆ ਕਰਦੇ, ਇਉਂ ਕਾਇਰ ਬੁਜ਼ਦਿਲ ਡਰਦੇ ਹਨ।
ਮੋਰ ਸੂਰਮਾ ਸੁਨ ਹਰਖਾਏ।
ਪਰ ਜਿਹੜੇ ਸੂਰਮੇ ਨੇ ਨਾ, ਉਹ ਤਾਂ ਹਰਖ ਦੇ ਖੁਸ਼ ਹੁੰਦੇ ਜੰਗ ਦੇਖ ਕੇ।
ਗੁਲਕਾ ਜਨ।